ਅੱਜ ਮੀਡੀਆ ਦੇ ਸਾਹਮਣੇ ਆਉਣ ਦਾ ਮੇਰਾ ਮਕਸਦ ਹੈ ਜੀ, ਮੇਰੇ ਇੱਕ ਅੱਬੂ ਪਰੇ ਮੇਰੇ ਨਾਮ ਤੇ ਇੱਕ ਵਸੀਅਤ ਆ ਜੀ।
ਜੀ।
ਮਾਤਾ ਸੁਰਿੰਦਰ ਕੌਰ ਵੱਲੋਂ ਕਰਵਾਈ ਗਈ।
ਜੀ।
ਜਿਸ ਨੂੰ ਲੈ ਕੇ ਮੇਰੇ ਕੋਰਟ ਕੇਸ ਵੀ ਚੱਲ ਰਹੇ ਨੇ।
ਜੀ।
21 ਤਰੀਕ ਦੀ ਰਾਤ ਨੂੰ 8 ਵਜੇ ਸੁਰਿੰਦਰ ਸਿੰਘ ਟੀਟੂ ਤੇ ਉਸਦੇ ਸਾਥੀਆਂ ਨੇ ਮੇਰਾ ਮੋਟਰ ਤੇ ਮੇਰੇ ਤੇ ਬੈਠੇ ਤੇ ਕਿਰਪਾਨਾਂ ਨਾਲ ਹਮਲਾ ਕੀਤਾ।
ਜੀ। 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 ਪਵਨ ਜੀ, ਇਹੀ ਮੋਟਰ ਸੀ ਜਿਹਦੀ ਤੁਸੀਂ ਵਸੀਅਤ ਦੀ ਗੱਲ ਕਰ ਰਹੇ ਹੋ?
ਹਾਂਜੀ ਸਰ, ਇਹ ਉਹੀ ਮੋਟਰ ਸੀ।
ਜੀ।
ਜਿੱਥੇ ਮੇਰਾ ਭਰਾ ਮੈਨੂੰ ਰੋਟੀ ਫੜਾਉਣ ਆਇਆ ਸੀ।
ਜੀ।
ਤੇ ਜਿਸ ਦੇ ਵੀ ਸੱਟਾਂ ਕਾਫੀ ਵੱਜੀਆਂ ਨੇ।
ਜੀ।
ਤੇ ਉਸ ਤੋਂ ਬਾਅਦ ਇਹ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਹੋਏ ਸੁਰਿੰਦਰ ਸਿੰਘ ਟੀਟੂ ਨਾਲ ਇਹਨਾਂ ਦੇ ਜਿਹੜੇ ਸਾਥੀ ਆਏ ਸੀਗੇ ਜੀ, ਕੁਛ ਅਣਪਛਾਤੇ ਸੀਗੇ, ਜਿਨ੍ਹਾਂ ਨੂੰ ਮੈਂ ਸਾਹਮਣੇ ਆਉਣ ਤੇ ਪਛਾਣ ਸਕਦਾ ਵਾਂ।
ਜੀ। ਜੀ। ਜੀ।
ਇਹਨਾਂ ਨੇ ਮੇਰੇ ਕਾਫੀ ਸੱਟਾਂ ਮਾਰ ਕੇ ਉੱਥੋਂ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਉੱਥੋਂ ਫਰਾਰ ਹੋ ਗਏ।
ਜੀ।
ਉਸ ਤੋਂ ਬਾਅਦ ਮੈਨੂੰ ਸਿੱਧਵਾਂ ਬੇਟ ਹਸਪਤਾਲ ਲਿਆਂਦਾ ਗਿਆ।
ਕੌਣ ਤੁਹਾਨੂੰ ਲੈ ਕੇ ਆਇਆ ਸਿੱਧਵਾਂ ਬੇਟ ਹਸਪਤਾਲ 'ਚ?
ਮੈਨੂੰ ਸਲੇਮਪੁਰੇ ਤੋਂ ਕਰਮ ਸਿੰਘ ਨੇ ਮੈਨੂੰ ਦਾਖਲ ਕਰਾਇਆ ਜੀ ਤੇ ਮੇਰੇ ਭਰਾ ਨੂੰ ਕਰਾਇਆ ਜੀ।
ਜੀ। ਜੀ।
ਜਿੱਥੇ ਡਾਕਟਰ ਨਾ ਹੋਣ ਦੇ ਕਾਰਨ ਸਾਨੂੰ ਜਗਰਾਉਂ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ।
ਜੀ। ਜੀ। ਜੀ, ਫਿਰ ਕੀ ਗੱਲ ਹੋਈ ਜੀ?
ਅਗਲੇ ਦਿਨ ਜਦੋਂ ਮੇਰੇ ਹਾਲਾਤ ਜ਼ਿਆਦਾ ਵਧੀਆ ਨਾ ਹੋਣ ਕਰਕੇ ਡਾਕਟਰਾਂ ਨੇ ਮੈਨੂੰ ਲੁਧਿਆਣੇ ਰੈਫਰ ਕਰ ਦਿੱਤਾ।
ਜੀ। ਜੀ।
ਜਿੱਥੋਂ ਮੈਨੂੰ 3-4 ਦਿਨਾਂ ਬਾਅਦ ਮੈਂ ਆਪਦੇ ਘਰ ਪਰਤਿਆ।
ਜੀ, MLR ਕੱਟੀ ਗਈ ਸੀ ਮੌਕੇ ਤੇ?
ਮੌਕੇ ਤੇ MLR ਕੱਟੀ ਗਈ ਸੀ।
ਜੀ।
ਪਰ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
ਜੀ।
ਉਲਟਾ ਜਦੋਂ ਮੈਂ ਥਾਣੇ ਜਾਂਦਾ ਵਾਂ, ਇੱਕ ਦੋ ਵਾਰੀ ਗਿਆ ਵਾਂ, ਤਾਂ ਉਹਨਾਂ ਦਾ ਕੋਈ ਵਧੀਆ ਰਿਸਪੌਂਸ ਨਹੀਂ ਮਿਲਦਾ।
ਪਵਨ ਜੀ, ਮਾਫੀ ਚਾਹੁੰਦਾ ਤੁਹਾਡੀ ਗੱਲ ਵਿੱਚ ਕੱਟ ਲਈ। ਜਦੋਂ ਸਿਵਲ ਹਸਪਤਾਲ ਦੀ MLR ਕੱਟੀ ਜਾਂਦੀ ਤਾਂ ਮੌਕੇ ਤੇ ਹੀ ਪੁਲਿਸ ਨੂੰ ਕਾਰਵਾਈ ਕਰਨੀ ਪੈਂਦੀ, ਚਾਹੇ ਪਰਚਾ ਛੋਟਾ, ਚਾਹੇ 23-24 ਦਾ ਹੋਵੇ, ਚਾਹੇ ਵੱਡਾ ਹੋਵੇ, ਕਿਉਂਕਿ MLR ਦੇ ਆਧਾਰ ਤੇ ਹੀ ਕਾਰਵਾਈ ਹੁੰਦੀ ਆ। ਇਸ ਤੋਂ ਬਾਅਦ ਤੁਸੀਂ SHO ਸਾਹਿਬ ਨੂੰ ਮਿਲੇ ਸੀ?
SHO ਸਾਹਿਬ ਨਾਲ ਮੇਰੀ ਗੱਲ ਹੋਈ ਹੈ ਜੀ 23 ਤਰੀਕ ਨੂੰ।
ਜੀ।
ਇਹਨਾਂ ਨੇ ਮੇਰੀ ਉੱਥੇ ਖੜੀ ਫਸਲ ਵਾਹੁਣ ਦੀ ਕੋਸ਼ਿਸ਼ ਕੀਤੀ, ਤਾਂ ਜਦੋਂ ਮੈਂ SHO ਸਾਹਿਬ ਨਾਲ ਫੋਨ ਤੇ ਗੱਲ ਕੀਤੀ ਤਾਂ SHO ਸਾਹਿਬ ਅੱਗੋਂ ਮੇਰੇ ਨਾਲ ਰੁੱਖਾ ਬੋਲਦੇ ਰਹੇ ਵੀ ਕੋਈ ਗੱਲ ਨਹੀਂ, ਜੇ ਝੋਨਾ ਲਾ ਵੀ ਲੈਣਗੇ ਤਾਂ ਕਿਹੜਾ ਕੋਈ ਬਹੁਤ ਵੱਡੀ ਗੱਲ ਆ, ਕਿਹੜਾ ਇੱਕ ਦਿਨ 'ਚ ਹੀ ਪੱਕ ਜਾਣਾ ਵਾ।
ਜੀ। ਬੀਜੀ ਤੁਸੀਂ ਮੱਕੀ ਆ ਤੇ ਝੋਨਾ ਕਿਵੇਂ ਲੱਗ ਜੂਗਾ ਜੀ?
ਇਹਨਾਂ ਨੇ ਮੇਰੀ ਫਸਲ ਦੇ ਵਿੱਚ, ਖੜੀ ਫਸਲ ਦੇ ਵਿੱਚ ਇਹਨਾਂ ਨੇ ਟਰੈਕਟਰ ਵਾਲਿਆ, ਜਿਹਦੇ ਕੋਲੇ ਮੇਰੇ ਕੋਲੇ ਪ੍ਰੂਫ ਨੇ ਸੁਰਿੰਦਰ ਸਿੰਘ ਟੀਟੂ ਉਹਨਾਂ ਦੇ ਖਿਲਾਫ।
ਜੀ।
ਪਰ ਇਹ ਸਿਆਸੀ ਰਸੂਖ ਹੋਣ ਦੇ ਕਾਰਨ, ਕਾਂਗਰਸ ਦਾ ਚੇਅਰਮੈਨ ਸੀਗਾ ਜੀ, ਉਹਦੇ ਕਰਕੇ ਜੀ ਮੇਰੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੁੰਦੀ।
ਜੀ। ਜੀ। ਪਵਨ ਜੀ, ਤੁਹਾਡੇ ਕੋਲ ਜਿਹੜੀ ਜ਼ਮੀਨ ਹੈ ਉਹਦੀ ਵਸੀਅਤ ਆ?
ਮੇਰੇ ਕੋਲੇ ਜੀ ਉਹਦੀ ਰਜਿਸਟਰਡ ਵਸੀਅਤ ਆ ਜੀ।
ਜੀ, ਜਿਹੜੀ ਦੂਸਰੀ ਪਾਰਟੀ ਕਬਜ਼ਾ ਕਰ ਰਹੀ, ਉਹਨਾਂ ਕੋਲੇ ਵੀ ਕੋਈ ਵਸੀਅਤ ਹੈ ਇਸ ਸੰਬੰਧੀ?
ਜਿਹੜੀ ਉਹਨਾਂ ਦੀ ਵਸੀਅਤ ਆ ਜੀ, ਉਹਨਾਂ ਨੂੰ ਪਹਿਲਾਂ ਮਾਤਾ ਜੀ ਨੇ ਕੈਂਸਲ ਕਰ ਦਿੱਤਾ ਸੀਗਾ ਜੀ।
ਜੀ।
ਤੇ ਇਹ ਫਿਰ ਵੀ ਗੁੰਡਾਗਰਦੀ ਨਾਲ ਉੱਥੇ ਜ਼ਮੀਨ ਤੇ ਮੇਰੀ ਮਾਰ ਕੁੱਟ ਕਰਕੇ ਆਏ ਆ ਜੀ।
ਜੀ।
ਮੇਰੇ ਜਿਹਦੇ ਨਾਲ ਵਾਹਵਾ ਸਰੀਰ ਤੇ ਸੱਟਾਂ ਵੱਜੀਆਂ ਜੀ।
ਜੀ, ਇਸ ਤੋਂ ਬਾਅਦ ਤੁਸੀਂ ਵਸੀਅਤ ਦੇ ਆਧਾਰ ਤੇ ਇੰਤਕਾਲ ਵੀ ਮਨਜ਼ੂਰ ਕਰਨ ਦੀ ਮਨਜ਼ੂਰ ਲਈ ਲਾਇਆ ਸੀ?
ਜਿਹੜਾ ਜੀ ਮੈਂ ਐਸਡੀਐਮ ਸਾਹਿਬ ਕੋਲੇ ਜਿਹੜਾ ਕੇਸ ਇਹ ਲਾਇਆ ਸੀਗਾ ਜੀ, ਮੈਂ ਸ਼ਿਕਾਇਤ ਕੀਤੀ ਸੀਗੀ ਜੀ ਇਹਨਾਂ ਦੀ ਉੱਥੇ।
ਜੀ।
ਤਾਂ ਐਸਡੀਐਮ ਸਾਹਿਬ ਨੇ 29 ਤਰੀਕ ਨੂੰ ਚੋਣ ਜ਼ਾਬਤੇ ਦੀ ਉਲੰਘਣਾ ਕਰਨ ਦੇ ਬਾਵਜੂਦ ਪਤਾ ਨਹੀਂ ਕਿਸ ਤਰ੍ਹਾਂ ਗਲਤ ਫੈਸਲਾ ਸੁਣਾਇਆ, ਜਿਸ ਦੇ ਮੈਂ ਲੁਧਿਆਣੇ ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਜਗਰਾਉਂ ਦੀ ਗੁਰਵੀਰ ਸਿੰਘ ਕੋਹਲੀ ਦੀ ਸ਼ਿਕਾਇਤ ਕਰ ਚੁੱਕਾ ਵਾਂ।
ਜੀ। ਜੀ। ਜੀ, ਜਦੋਂ ਇਸ ਸੰਬੰਧੀ ਤੁਸੀਂ ਸਾਨੂੰ ਡਾਕੂਮੈਂਟ ਦਿਖਾਏ ਪਵਨ ਜੀ, ਉਸ ਦੇ ਉੱਪਰ ਇੱਕ ਸਟੇ ਲਿਖਿਆ ਹੋਇਆ ਏਡੀਸੀ ਮਾਨਯੋਗ ਏਡੀਸੀ ਸਾਹਿਬ ਵੱਲੋਂ, ਉਹ ਸਟੇ ਹੋਇਆ ਹੋਇਆ ਵਾ?
ਮੇਰਾ ਜੀ, ਮੇਰੀ ਅਪੀਲ ਚੱਲਦੀ ਆ ਜੀ ਏਡੀਸੀ ਸਾਹਿਬ ਕੋਲੇ, ਜਿਹੜੀ ਜਮਾਬੰਦੀ ਦੇ ਉੱਤੇ ਦਰਜ ਆ ਜੀ।
ਜੀ। ਜੀ।
ਇਹਦੇ ਮੈਂ ਸਾਰੇ ਡਾਕੂਮੈਂਟ ਐਸਐਚਓ ਸਾਹਿਬ ਨੂੰ ਦੇ ਚੁੱਕਾ ਸੀਗਾ ਜੀ।
ਜੀ।
ਜਿਸ ਦਿਨ 21 ਤਰੀਕ ਨੂੰ ਇਹਨਾਂ ਦਾ ਮੈਨੂੰ ਫੋਨ ਆਉਂਦਾ ਕੋਈ 3 ਕੁ ਵਜੇ ਵੀ ਤੁਸੀਂ 4 ਵਜੇ ਥਾਣੇ ਆਓ, ਤਾਂ 4 ਵਜੇ ਮੈਂ ਜਗਰਾਉਂ ਹੋਣ ਦੇ ਕਾਰਨ ਕਿਸੇ ਕਾਰਨ ਨਹੀਂ ਪਹੁੰਚ ਸਕਿਆ।
ਜੀ।
ਉਸ ਤੋਂ ਬਾਅਦ ਮੈਨੂੰ ਥਾਣੇ 'ਚੋਂ ਫੋਨ ਆਇਆ ਵੀ ਤੁਸੀਂ ਇੱਦਾਂ ਕਰਿਓ ਵੀ ਐਸਐਚਓ ਸਾਹਿਬ ਨੇ ਬਾਹਰ ਜਾਣਾ ਵਾ ਤੇ ਤੁਸੀਂ ਇੱਦਾਂ ਕਰਿਓ ਸਵੇਰੇ 9 ਵਜੇ ਆ ਜਿਓ। ਤੇ ਜਦੋਂ ਸਵੇਰੇ ਅਗਲੇ ਦਿਨ ਸਾਰੇ ਐਸਐਚਓ ਸਾਹਿਬ ਨੂੰ ਡਾਕੂਮੈਂਟ ਪ੍ਰੋਵਾਈਡ ਵੀ ਕਰਵਾਏ ਗਏ, ਪਰ ਇਹਨਾਂ ਨੇ ਉਸ ਤੋਂ ਪਹਿਲਾਂ ਰਾਤ ਨੂੰ ਮੇਰੀ ਕੁੱਟਮਾਰ ਵੀ ਕੀਤੀ। ਤੇ ਐਸਐਚਓ ਸਾਹਿਬ ਮੋਟਰ ਤੇ ਜਦੋਂ ਇਹਨਾਂ ਨੇ ਡਿਊਟੀ ਜੁਆਇਨ ਕੀਤੀ ਆ ਤੇ ਮੇਰੀ ਮੋਟਰ ਤੇ ਵੀ ਇਹ ਗਏ ਆ, ਤੇ ਇਹਨਾਂ ਨੇ ਜਿਹੜੇ ਮੇਰੇ ਬੰਦੇ ਕੰਮ ਕਰਦੇ ਸੀ ਉਹਨਾਂ ਨੂੰ ਐਸਐਚਓ ਸਾਹਿਬ ਨੇ ਭਜਾਤਾ ਜੀ ਪਹਿਲਾਂ ਹੀ ਉੱਥੋਂ, ਵੀ ਇੱਥੋਂ ਭੱਜੋ, ਵੀ ਤੁਸੀਂ ਜ਼ਮੀਨ 'ਚ ਨਹੀਂ ਵੜਨਾ ਜੀ।
ਜੀ।
ਜਿਹੜਾ ਇਸ ਚੇਅਰਮੈਨ ਸੁਰਿੰਦਰ ਸਿੰਘ ਟੀਟੂ ਆ, ਇਹ ਜ਼ਿਆਦਾ ਰਸੂਖ ਵਾਲਾ ਹੋਣ ਦੇ ਕਾਰਨ, ਸਿਆਸੀ ਪਕੜ ਦੇ ਕਾਰਨ ਇਹਤੇ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ। ਐਸਐਚਓ ਸਾਹਿਬ ਇਹਦੀ ਹੀ ਹਮਦਰਦੀ ਕਰਦੇ ਨੇ, ਇਹਦੇ ਨਾਲ ਰਲੇ ਮਿਲੇ ਨੇ।
ਜੀ।
ਜੇਕਰ ਮੈਨੂੰ ਇੱਥੋਂ ਇਨਸਾਫ ਨਾ ਮਿਲਿਆ ਤਾਂ ਮੈਂ ਸਿੱਧਵਾਂ ਬੇਟ ਦੇ ਐਸਐਚਓ ਜਸਵੀਰ ਸਿੰਘ ਤੂਰ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਰਿਟ ਵੀ ਪਾਵਾਂਗਾ। ਤੇ ਜੇਕਰ ਇਹਨਾਂ ਨੇ ਮੈਨੂੰ ਇਨਸਾਫ ਨਾ ਵੀ ਦਿੱਤਾ ਤਾਂ ਮੈਂ ਪਰਸੋਂ ਨੂੰ ਥਾਣੇ ਦੇ ਮੂਹਰੇ ਧਰਨਾ ਵੀ ਲਾਵਾਂਗਾ, ਜਿਹਦੇ ਵਿੱਚ ਮੈਨੂੰ ਇਨਸਾਫ ਮਿਲ ਸਕੇ।
ਪਵਨ ਜੀ, ਇੱਕ ਛੋਟੀ ਜਿਹੀ ਗੱਲ ਸੀ। ਮਾਨ ਸਰਕਾਰ ਨੇ ਬੀਤੇ ਦਿਨੀਂ ਸਾਰੇ ਵੱਡੇ ਵੱਡੇ ਪੁਲਿਸ ਅਫਸਰਾਂ ਦੀਆਂ ਬਦਲੀਆਂ ਕੀਤੀਆਂ ਗਈਆਂ। ਬਦਲੀਆਂ ਨੂੰ ਤਾਂ ਕੀਤੀਆਂ ਗਈਆਂ ਕਿ ਕਿਤੇ ਨਾ ਕਿਤੇ ਲੋਕਾਂ ਨੂੰ ਇਨਸਾਫ ਮਿਲ ਸਕੇ ਤੇ ਕਿਤੇ ਨਾ ਕਿਤੇ ਲੋਕਾਂ ਦੇ ਹੱਕ 'ਚ ਫੈਸਲੇ ਹੋ ਸਕੇ। ਤੁਹਾਨੂੰ ਕੀ ਲੱਗ ਰਿਹਾ?
ਦੇਖੋ ਜੀ, ਮਾਨ ਸਾਹਿਬ ਤੋਂ ਤਾਂ, ਸਰਕਾਰ ਤੋਂ ਤਾਂ ਇਨਸਾਫ ਦੀ ਬਹੁਤ ਉਮੀਦ ਆ, ਪਰ ਜਿਹੜੇ ਅਫਸਰ ਨੇ, ਇਹ ਹੈ ਤਾਂ ਪਹਿਲੀਆਂ ਸਰਕਾਰਾਂ ਦੇ ਆਏ ਗਏ ਨੇ ਜੀ, ਹੈ ਤਾਂ ਉਹੀ ਨੇ ਪਹਿਲਾਂ ਦੇ ਅਫਸਰ। ਇਹ ਕੀ ਕਰਦੇ, ਇਹ ਉਹ ਆਪਦੀਆਂ ਚੰਮਦੀਆਂ ਚਲਾਉਂਦੇ ਨੇ।
ਜੀ।
ਹੁਣ ਜਿਵੇਂ ਸੁਰਿੰਦਰ ਸਿੰਘ ਟੀਟੂ ਆ, ਇਹਨੂੰ ਬਚਾਉਣ ਦੇ ਖਾਤਰ ਵੱਡੇ ਵੱਡੇ ਸਿਆਸਤਦਾਨਾਂ ਦਾ ਪੂਰਾ ਜ਼ੋਰ ਲੱਗਿਆ ਪਿਆ ਵੀ ਸੁਰਿੰਦਰ ਸਿੰਘ ਟੀਟੂ ਤੇ ਪਰਚਾ ਨਾ ਦਰਜ ਹੋਵੇ, ਪਰ ਮੈਨੂੰ ਉਮੀਦ ਆ ਮਾਨ ਸਰਕਾਰ ਤੋਂ ਵੀ ਇਹ ਤੇ ਪਰਚਾ ਜ਼ਰੂਰ ਹੋਊਗਾ।
ਪਵਨ ਜੀ, ਪਹਿਲਾਂ ਵੀ ਸੁਰਿੰਦਰ ਸਿੰਘ ਟੀਟੂ ਨਾਲ ਕੋਈ ਜ਼ਮੀਨਾਂ ਜਾਂ ਕਿਸੇ, ਪਵਨ ਕੁਮਾਰ ਜੀ, ਜਿਹਨੂੰ ਤੁਸੀਂ ਸਾਬਕਾ ਚੇਅਰਮੈਨ ਕਾਂਗਰਸ ਦਾ ਕਹਿ ਰਹੇ ਹੋ, ਇਹਨਾਂ ਦਾ ਕਿਤੇ ਹੋਰ ਵੀ ਰੌਲਾ ਚੱਲ ਰਿਹਾ, ਵਿਵਾਦ ਚੱਲ ਰਿਹਾ?
ਇਹਨਾਂ ਦੇ ਤਾਂ ਜੀ ਰੌਲੇ ਸਾਰੀ ਜ਼ਿੰਦਗੀ ਨਹੀਂ ਕਦੇ ਬੰਦ ਹੋਏ ਜੀ। ਸੁਰਿੰਦਰ ਸਿੰਘ ਟੀਟੂ ਉਹਨਾਂ ਦੀ, ਇਹਨਾਂ ਦਾ ਕੰਮ ਆ ਬਈ ਧੱਕੇ ਨਾਲ ਨਜਾਇਜ਼ ਲੋਕਾਂ ਦੇ ਕਬਜ਼ੇ ਕਰਨੇ।
ਜੀ।
ਇਹ ਪਿੱਛੇ ਇਹਨੇ ਬਹੁਤ ਨਜਾਇਜ਼ ਕੰਮ ਵੀ ਕੀਤੇ ਨੇ। ਮੈਂ ਪਹਿਲਾਂ ਵੀ ਅਫਸਰਾਂ ਕੋਲੇ ਇਹਦੇ ਬਾਰੇ ਕਹਿ ਚੁੱਕਾ ਵੀ ਇਹ ਜਿਹੜਾ ਸੁਰਿੰਦਰ ਸਿੰਘ ਟੀਟੂ ਆ, ਇਹ ਵੀ ਗਲਤ ਕੰਮ ਕਰਦਾ ਵਾ, ਤੇ ਮੈਨੂੰ ਇਹ ਪੂਰੀ ਆਸ ਆ ਪ੍ਰਸ਼ਾਸਨ ਤੋਂ ਵੀ ਮੈਨੂੰ ਇਨਸਾਫ ਜ਼ਰੂਰ ਮਿਲੂਗਾ।
ਇਸ ਸੰਬੰਧੀ ਤੁਸੀਂ ਕਿਤੇ ਬੈਠਣ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਸਿਆਸੀ ਲੀਡਰ ਕੋਲੇ ਜਾਣ ਦੀ ਕੋਸ਼ਿਸ਼ ਕੀਤੀ ਹੋਵੇ?
ਨਹੀਂ ਜੀ, ਅਸੀਂ ਤਾਂ ਸਾਡੀ ਕਿੱਥੇ ਪਹੁੰਚ ਆ ਜੀ ਏਡੀ, ਸਾਡੀ ਤਾਂ ਕੋਈ ਹੈ ਨਹੀਂ ਗਾ ਜੀ ਏਡਾ, ਨਾ ਅਸੀਂ ਕਿਸੇ ਕੋਲੇ ਗਏ ਆ ਜੀ, ਨਾ ਕੋਈ ਆਏ ਆ ਜੀ।
ਜੀ।
ਸਾਨੂੰ ਤਾਂ ਜੀ ਮਾਤਾ ਨੇ ਵਸੀਅਤ ਕਰਾਈ ਸੀਗੀ ਜੀ।
ਜੀ।
ਅਸੀਂ ਤਾਂ ਉਹ ਵਸੀਅਤ ਦੇ ਆਧਾਰ ਤੇ ਜ਼ਮੀਨ ਦੇ ਵਿੱਚ ਮੱਕੀ ਬੀਜੀ ਹੋਈ ਸੀਗੀ।
ਜੀ।
ਪਰ ਇਹ ਜਿਹੜੇ ਜ਼ਮੀਨਾਂ ਦੇ ਨਜਾਇਜ਼ ਕਬਜ਼ੇ ਕਰਨ ਦੀ ਇਹਦੀ ਆਦਤ ਆ ਜੀ ਪੁਰਾਣੀ, ਉਹਦੇ ਆਧਾਰ ਤੇ ਇਹਨੇ ਮੇਰੀ ਜ਼ਮੀਨ ਦੇ ਵਿੱਚ ਜਾ ਕੇ ਵੀ ਮੇਰੇ ਤੇ ਹਮਲਾ ਕੀਤਾ। ਉੱਤੋਂ ਇਹ ਮੈਨੂੰ ਇਹ ਵੀ ਕਹਿ ਰਿਹਾ ਸੀਗਾ ਵੀ ਤੈਨੂੰ ਮੈਂ ਮਾਰ ਹੀ ਦੇਣਾ, ਜ਼ਮੀਨ ਤਾਂ ਮੈਂ ਆਪਦੀ ਮੁੱਲ ਲੈ ਹੀ ਲਈ ਹੈ।
ਲਾਸਟ ਵਿੱਚ ਕੀ ਕਹਿਣਾ ਚਾਹੋਗੇ?
ਲਾਸਟ ਵਿੱਚ ਇਹੀ ਕਹਿਣਾ ਚਾਹੁੰਦਾ ਵਾਂ ਬਈ ਐਸਐਚਓ ਸਾਹਿਬ ਨੂੰ ਇਹ ਚਾਹੀਦਾ ਵਾ ਵੀ ਮੈਨੂੰ ਇਨਸਾਫ ਦੇਣ, ਨਹੀਂ ਤਾਂ ਮੈਂ ਪਰਸੋਂ ਨੂੰ ਧਰਨਾ ਲਾਵਾਂਗਾ। ਤੇ ਮੇਰੀ ਐਸਐਸਪੀ ਸਾਹਿਬ ਨੂੰ ਵੀ ਅਪੀਲ ਆ ਵੀ ਮੈਨੂੰ ਇਨਸਾਫ ਦਿਵਾਇਆ ਜਾਵੇ, ਜਿਸ ਨਾਲ ਮੈਂ ਆਪਦੇ ਪਰਿਵਾਰ ਤੇ ਬੱਚਿਆਂ ਦੇ ਵਿੱਚ ਜਿਉਂਦਾ ਰਹਿ ਸਕਾਂ।
ਪਵਨ ਕੁਮਾਰ ਜੀ, ਜਿਹੜੀ ਤੁਸੀਂ ਸੁਰਿੰਦਰ ਕੌਰ ਦੀ ਵਸੀਅਤ ਦੀ ਗੱਲ ਕਰ ਰਹੇ ਹੋ, ਕੀ ਸੁਰਿੰਦਰ ਸਿੰਘ ਟੀਟੂ ਕੋਲੇ ਵੀ ਇਸ ਦੀ ਵਸੀਅਤ ਹੈ ਕੋਈ?
ਨਹੀਂ ਜੀ, ਇਹ ਸੁਰਿੰਦਰ ਸਿੰਘ ਕੋਲੇ ਕੋਈ ਵੀ ਵਸੀਅਤ ਨਹੀਂ। ਇਹਦੀ ਸਿਰਫ ਜਿਹੜੀ ਵਸੀਅਤ ਆ, ਇਹ ਸਿਕੰਦਰ ਲਾਲ ਕੋਲ ਆ ਜੀ। ਉਹਦਾ ਸਾਡੇ ਨਾਲ ਕੇਸ ਚੱਲਦਾ।
ਮਾਫੀ ਚਾਹੁੰਦਾ, ਇੱਕ ਮੇਰੀ ਗੱਲ ਹੋਰ ਸੀ, ਸਿਕੰਦਰ ਲਾਲ ਨੇ ਉਸ ਬੀਬੀ ਨੂੰ ਸਾਂਭਿਆ ਸੀ?
ਨਹੀਂ ਜੀ, ਇਹਨੇ ਬਿਲਕੁਲ ਨਹੀਂ ਸਾਂਭਿਆ। ਇਹ ਉਹਦਾ ਸਿਰਫ ਡਾਕਟਰੀ ਇਲਾਜ ਕਰਦਾ ਸੀਗਾ ਜੀ।
ਜੀ।
ਇਹਨੂੰ ਡਾਕਟਰੀ ਇਲਾਜ ਦੇ ਕੋਲ ਲਈ ਮੈਂ ਇਹਨੂੰ ਦਾਖਲ ਕਰਵਾਇਆ ਸੀ ਇਹਦੇ ਕੋਲ।
ਜੀ, ਬੀਬੀ ਨੂੰ?
ਹਾਂਜੀ।
ਜੀ, ਫਿਰ ਕੀ ਗੱਲ ਆ?
ਫਿਰ ਇਹ ਜਿਹੜਾ ਸੁਰਿੰਦਰ ਸਿੰਘ ਟੀਟੂ ਆ, ਇਹ ਜਾਣਬੁੱਝ ਕੇ ਸਾਡੇ ਨਾਲ ਖਹਿਣਬਾਜ਼ੀ ਦਾ ਕਰਕੇ ਸਾਡੇ ਨਾਲ ਲੜਾਈ ਲੈਂਦਾ ਮੁੱਲ। ਇਹ ਜਾਣਬੁੱਝ ਕੇ, ਇਹਦਾ ਕੋਈ ਉੱਥੇ ਜ਼ਮੀਨ ਨਾਲ ਕੋਈ ਵਾਹ ਵਾਸਤਾ ਨਹੀਂਗਾ ਜੀ। ਇਹ ਫਿਰ ਵੀ ਜਾਣਬੁੱਝ ਕੇ ਇੰਟਰਫੇਅਰ ਕਰਦਾ ਵਾ ਸਿਕੰਦਰ ਲਾਲ ਦੀ ਮਦਦ ਕਰਨ ਦੇ ਬਹਾਨੇ। ਇਹ ਸਾਡੇ ਤੇ ਇਹਨੇ ਰਾਤੀ 21 ਤਰੀਕ ਨੂੰ ਵਾਰ ਵੀ ਕੀਤੇ ਤਲਵਾਰਾਂ ਨਾਲ ਤੇ ਸਾਡੀ ਬਹੁਤ ਜ਼ਿਆਦਾ ਕੁੱਟਮਾਰ ਵੀ ਕੀਤੀ।
ਤੁਸੀਂ ਇੱਕ ਵੀਡੀਓ ਦਿੱਤੀ ਜਿਸ ਦੇ ਵਿੱਚ ਇੱਕ ਸਰਦਾਰ ਪੱਗ ਵਾਲਾ ਦਿਖਾਈ ਦੇ ਰਿਹਾ, ਇਹ ਕੌਣ ਬੰਦਾ?
ਇਹ ਜਿਹੜਾ ਪੱਗ ਵਾਲਾ ਸਰਦਾਰ ਆ ਜੀ, ਇਹ ਸੁਰਿੰਦਰ ਸਿੰਘ ਟੀਟੂ ਆ, ਜਿਹੜਾ ਕੋਲੇ ਖੜ ਕੇ ਮੇਰੀ ਜ਼ਮੀਨ ਦੇ ਵਿੱਚ ਟਰੈਕਟਰ ਦੀ ਜਿਹੜੀ ਫਸਲ ਆ ਜਿਹੜੀ ਇਹ ਖੇਤੀ ਦੀ ਬਹਾਉਣ ਦੀ ਕੋਸ਼ਿਸ਼ ਕਰ ਰਿਹਾ, ਜਦ ਕਿ ਉੱਥੇ ਤਿੰਨ ਚਾਰ ਮੁਲਾਜ਼ਮ ਵੀ ਕੋਲ ਖੜੇ ਨੇ। ਕਿਉਂਕਿ ਮੈਂ ਐਸਐਚਓ ਸਾਹਿਬ ਨੂੰ ਫੋਨ ਕੀਤਾ ਸੀ ਵੀ ਸੁਰਿੰਦਰ ਸਿੰਘ ਟੀਟੂ ਆਪਦੇ ਸਾਥੀਆਂ ਸਮੇਤ ਮੇਰੀ ਖੜੀ ਫਸਲ ਵੀ ਵਾਹੁਣ ਆਇਆ ਤੇ ਪਰ ਮੈਂ ਇਸ ਟਾਈਮ ਸਿਵਲ ਹਸਪਤਾਲ ਲੁਧਿਆਣੇ ਦਾਖਲ ਹਾਂ ਜੀ।
ਤੁਹਾਡਾ ਕਿੰਨੇ ਟਾਈਮ ਤੋਂ ਜ਼ਮੀਨ ਤੇ ਕਬਜ਼ਾ?
ਸਾਡਾ ਜੀ ਜਦੋਂ ਆ ਫਸਲਾਂ ਠੇਕਾ ਪਿਛਲਾ ਖਤਮ ਹੋ ਗਿਆ, ਉਸ ਤੋਂ ਬਾਅਦ ਜ਼ਮੀਨ ਦਾ ਕਬਜ਼ਾ ਮੇਰੇ ਕੋਲ ਹੀ ਆ ਜੀ।
ਹੁਣ ਵੀ ਤੁਹਾਡਾ ਕਬਜ਼ਾ ਤੁਹਾਡੇ ਕੋਲ ਹੈ?
ਕਬਜ਼ਾ ਸਾਡੇ ਕੋਲ ਹੀ ਹੈ ਜੀ।
ਦੋਨਾਂ ਪਾਰਟੀਆਂ ਨੇ ਕੇਸ ਵੀ ਚੱਲ ਰਹੇ ਆ ਤੇ ਫੇਰ ਤਾਂ ਇੰਟਰਫੇਅਰ ਕਰਨ ਦਾ ਮਤਲਬ ਹੀ ਨਹੀਂ ਕਿਸੇ ਪਾਰਟੀ ਦਾ।
ਸਾਡੇ ਨਾਲ ਹੀ ਕੋਰਟ ਕੇਸ ਵੀ ਚੱਲਦੇ ਆ, ਪਰ ਜਿਹੜੇ ਸੁਰਿੰਦਰ ਸਿੰਘ ਟੀਟੂ ਆ, ਪਰ ਇਹ ਨਹੀਂ ਹਟਦਾ ਜੀ। ਇਹ ਉਹ ਬੰਦਿਆਂ ਨੂੰ ਨਾਲ ਲੈ ਕੇ ਸਾਡੇ ਨਾਲ ਲੜਦਾ ਵਾ ਜੀ ਤੇ ਸਾਡਾ ਜਾਨੀ ਮਾਲੀ ਨੁਕਸਾਨ ਕਦੇ ਵੀ ਇਹ ਕਰ ਸਕਦਾ ਵਾ।
ਤੁਸੀਂ ਐਸਐਚਓ ਸਾਹਿਬ ਨੂੰ ਦੋਨਾਂ ਕੇਸਾਂ ਦੀਆਂ ਨਕਲਾਂ ਦਿੱਤੀਆਂ ਜੀ?
ਐਸਐਚਓ ਸਾਹਿਬ ਨੂੰ ਨਕਲਾਂ ਦਿੱਤੀਆਂ, ਪਰ ਐਸਐਚਓ ਸਾਹਿਬ ਤਾਂ ਜਦੋਂ ਫੋਨ ਤੇ ਵੀ ਗੱਲ ਹੋਈ ਆ ਜੀ, ਉਹ ਦਬਕੇ ਮਾਰਦੇ ਆ ਜੀ ਸਾਨੂੰ ਵੀ ਤੁਸੀਂ ਐਂ ਕਰੋ, ਫਲਾਨਾ ਕਰੋ, ਐਂ ਨਹੀਂ ਮਦਦ ਹੁੰਦੀ ਗੀ ਜੀ। ਇਹ ਵੱਧ ਘੱਟ ਜ਼ਿਆਦਾ ਬੋਲਦੇ ਜੀ, ਫਿਰ ਮੈਂ ਉਹਦੇ ਕਰਕੇ ਡਰਦਾ ਮਾਰਾ ਨਹੀਂ ਜਾਂਦਾ। ਔਰ ਸਾਨੂੰ ਉਲਟਾ ਕਹਿੰਦੇ ਆ, ਤੁਸੀਂ ਆਪਦੀਆਂ 751 ਦੀਆਂ ਜ਼ਮਾਨਤਾਂ ਭਰਾਓ।